ਮੂਵੀ ਦੇ ਵਿੱਚ ਨਾ ਮੇਰੀ ਫੋਟੋ ਨੂੰ ਯੂਜ਼ ਕੀਤਾ ਗਿਆ ਹੈਗਾ। ਮੇਰੇ ਈਵਨ ਉਹਦੇ ਵਿੱਚ ਮੈਂ ਖੁਦ ਆ, ਮੇਰੇ ਮੰਮੀ ਨੇ, ਮੇਰੀ ਫੈਮਿਲੀ ਆ, ਹਨਾ। ਤੋਂ ਕਾਫੀ ਪੁਰਾਣੀ ਫੋਟੋ ਸੀ ਇਹ, ਕਿਤੇ ਸ਼ੂਟ ਤੇ ਅਸੀਂ ਖਿੱਚੀ ਸੀ ਤੇ ਮੈਂ ਉਹਨੂੰ ਇਸ ਢੰਗ ਨਾਲ ਐਡਿਟ ਕੀਤਾ ਸੀਗਾ ਕਿ ਉਹ ਘੱਟੋ ਘੱਟ 100 ਸਾਲ ਪੁਰਾਣੀ ਲੱਗੇ। ਤੇ ਔਰ ਫਿਰ ਪਿੱਛੇ ਜੇ ਨੈਟਫਲਿਕਸ ਤੇ ਇਹ ਜਿਹੜੀ ਮੂਵੀ ਰਿਲੀਜ਼ ਹੋਈ ਹੈ ਤੇ ਮੇਰਾ ਭਾਣਜਾ ਰਾਤ ਨੂੰ ਵੇਂਹਦਾ ਪਿਆ ਸੀ, ਕਹਿੰਦਾ ਉਹਨੇ ਮੈਨੂੰ ਪਿਕਚਰ ਭੇਜੀ, ਕਹਿੰਦਾ ਬਹੁਤ ਵੱਡਾ ਸਰਪ੍ਰਾਈਜ਼ ਹੈ ਤੁਹਾਡੇ ਲਈ। ਮੈਂ ਕਿਹਾ ਕੀ? ਕਹਿੰਦਾ ਤੁਸੀਂ ਮੂਵੀ ਦੇ ਵਿੱਚ ਕੰਮ ਕੀਤਾ ਹਨਾ, ਐਨੀਮਲ ਦੇ ਵਿੱਚ। ਮੈਂ ਕਿਹਾ ਯਾਰ ਇਹ ਕਿਵੇਂ ਹੋ ਸਕਦਾ? ਕਹਿੰਦਾ ਨਹੀਂ, ਮੈਂ ਤੁਹਾਨੂੰ ਫੋਟੋ ਭੇਜਦਾ।
1076 1076 ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਜਾਤੀ ਪ੍ਰਮਾਣ ਪੱਤਰ, ਮੈਂ ਜੀ ਡਰਾਈਵਿੰਗ ਲਾਇਸੈਂਸ ਬਣਾਉਣਾ ਹੈ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ। ਉਹ ਅੱਗੇ ਪੁੱਛੂਗਾ ਇਹਦੇ ਵਾਸਤੇ ਆਹ ਆਹ ਡਾਕੂਮੈਂਟ, ਤੁਸੀਂ ਕਹੋਗੇ ਹਾਂਜੀ ਮੇਰੇ ਕੋਲੇ ਹੈਗੇ ਨੇ। ਫਿਰ ਉਹ ਪੁੱਛੂਗਾ ਤੁਹਾਡੇ ਘਰੇ ਕਿੰਨੇ ਵਜੇ ਆ ਸਕਦੇ ਆ? ਤੁਸੀਂ ਕਹੋਗੇ ਜੀ ਮੈਂ 6 ਵਜੇ ਆਉਣਾ ਖੇਤੋਂ ਕੰਮ ਤੋਂ। ਉਹ ਕਹੋਗੇ 6:30 ਆ ਜਾਈਏ, ਤੁਸੀਂ ਆ ਜਾਓ 6:30 ਵਜੇ ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਉਹਦੇ ਕੋਲੇ ਅੰਗੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੀਟ੍ਰਿਕ ਜਿਹੜੇ ਉਹ ਇਕਵਿਪਮੈਂਟ ਹੋਣਗੇ। ਜੇ ਤਾਂ ਉਸੇ ਦਿਨ ਹੀ ਕੰਮ ਬਣਦਾ ਹੋਇਆ ਉਸੇ ਦਿਨ ਹੀ, ਨਹੀਂ ਤਾਂ ਤੁਹਾਨੂੰ ਕੋਈ ਡਾਕੂਮੈਂਟ ਹੋਰ ਲੋੜ ਹੋਈ ਆਪ ਹੀ ਬਣਵਾ ਕੇ ਤੀਜੇ ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ, ਲਓ ਜੀ ਤੁਹਾਡਾ ਬਣ ਗਿਆ ਸਰਟੀਫਿਕੇਟ।
ਉਹਨੇ ਮੈਨੂੰ ਭੇਜੀਆਂ ਤੇ ਮੈਂ ਬੜਾ ਸਰਪ੍ਰਾਈਜ਼ ਹੋਇਆ, ਖੁਸ਼ ਵੀ ਹੋਇਆ ਯਾਰ ਐਡੀ ਵੱਡੀ ਮੂਵੀ ਦੇ ਨਾਲ ਹਨਾ ਵੀ ਜੁੜਨਾ ਹਨਾ। ਤੇ ਪਰ ਮੈਨੂੰ ਇਹ ਹੋਇਆ ਯਾਰ ਵੀ ਮੇਰੀ ਫੋਟੋ ਯੂਜ਼ ਕੀਤੀ ਗਈ ਯਾਰ, ਕ੍ਰੈਡਿਟ ਤਾਂ ਮਿਲਣਾ ਚਾਹੀਦਾ ਸੀ ਹਨਾ। ਤੇ ਉਸ ਚੀਜ਼ ਦਾ ਥੋੜਾ ਮਲਾਲ ਹੈਗਾ। ਡਾਇਰੈਕਟਰ ਸੀਗੇ ਹਨਾ, ਤੋ ਇਹ ਚੀਜ਼ ਬਾਰੇ ਬਸ ਥੋੜਾ ਹੁੰਦਾ ਕਿ ਯਾਰ ਦੱਸਣਾ ਬਣਦਾ ਸੀ ਉਹਨਾਂ ਨੂੰ ਕਿ ਪੁੱਛਣਾ ਬਣਦਾ ਸੀਗਾ ਹਨਾ। ਫੋਟੋ ਅੱਛਾ ਕਿੱਥੋਂ ਚੱਕੀ ਮੈਨੂੰ ਇਹ ਵੀ ਨਹੀਂ ਪਤਾ, ਕਿਉਂਕਿ ਮੈਂ ਸੋਸ਼ਲ ਮੀਡੀਆ ਤੇ ਅਕਸਰ ਪਿਕਚਰ ਪਾਉਂਦਾ ਰਹਿੰਦਾ ਹਨਾ। ਤੇ
ਇਹ ਫੋਟੋ ਦੀ ਗੱਲ ਕਰੀਏ, ਕਿੰਨੀ ਕੁ ਪੁਰਾਣੀ ਫੋਟੋ ਜਿਹੜੀ ਹੈਗੀ ਹੈ?
ਆਪਣੀ ਲੁੱਕ ਕ੍ਰੀਏਟ ਹੀ ਇੱਦਾਂ ਦੀ ਕੀਤੀ ਸੀ ਕਿ ਮੈਂ ਵੀ ਕਮ ਸੇ ਕਮ ਵੀ ਆਪਦੇ ਦਾਦੇ ਪੜਦਾਦਿਆਂ ਦੇ ਵੇਲੇ ਦਾ ਲੱਗਾ, ਹੁਣ ਐਡਿਟ ਵੀ ਉੱਦਾਂ ਕੀਤਾ ਸੀ, ਮੇਰੀ ਲੁੱਕ ਵੀ ਉੱਦਾਂ ਦੀ ਬਣੀ ਹੋਈ ਸੀ ਹਨਾ ਉਹ ਫੋਟੋ ਦੇ ਵਿੱਚ। ਤੇ ਉਹਨਾਂ ਨੇ ਮੇਰੀ ਫੋਟੋ ਨੂੰ ਆਪਣੇ ਪੁਰਾਣੇ ਜਿਹੜੇ ਬਜ਼ੁਰਗ ਹੁੰਦੇ ਉਹ ਸ਼ੋਅ ਕੀਤੇ ਵੀ ਸਾਡੇ ਫੈਮਿਲੀ ਮੈਂਬਰ ਆ, ਰਾਈਟ। ਤੇ ਉਸ ਹਿਸਾਬ ਦਾ ਉਹਨਾਂ ਨੇ ਲੁੱਕ ਮੇਰੀ ਫੋਟੋ ਆਪਦੇ ਘਰ ਦੇ ਵਿੱਚ ਲਾਈ ਸੀਗੀ ਰਣਬੀਰ ਕਪੂਰ ਹੋਰਾਂ ਨੇ। ਤੇ
ਤੇ ਆਪਾਂ ਪਿਛਲੇ ਦਿਨੀ ਇੱਕ ਬਾਲੀਵੁੱਡ ਦੀ ਫਿਲਮ ਆਈ ਜਿਸ ਨੇ ਕਾਫੀ ਧੂਮਾਂ ਪਾਈਆਂ, ਪਰ ਕਿਤੇ ਨਾ ਕਿਤੇ ਇਹ ਵਿਵਾਦਾਂ ਵਿੱਚ ਵੀ ਘਿਰੀ। ਚਾਹੇ ਉਸ ਦਾ ਗੀਤ ਹੋਵੇ, ਚਾਹੇ ਉਹਦੇ ਵਿੱਚ ਕੁਝ ਅਜਿਹੇ ਡਾਇਲੋਗ ਹੋਣ, ਉਹ ਕਿਤੇ ਨਾ ਕਿਤੇ ਚਰਚਾ ਦਾ ਵਿਸ਼ੇ ਰਹੇ। ਅਸੀਂ ਗੱਲ ਕਰ ਰਹੇ ਹਾਂ ਫਿਲਮ ਐਨੀਮਲ ਦੀ, ਕਿਉਂਕਿ ਉਸ ਦਾ ਇੱਕ ਗਾਣਾ ਵੀ ਅਰਜੁਨ ਵੈਲੀ ਵੀ ਵਿਵਾਦ 'ਚ ਰਿਹਾ ਤੇ ਉਸ ਤੋਂ ਬਾਅਦ ਇੱਕ ਹੋਰ ਨਵਾਂ ਵਿਵਾਦ ਕਿਤੇ ਨਾ ਕਿਤੇ ਉਸ ਫਿਲਮ ਨਾਲ ਜੁੜਦਾ ਨਜ਼ਰ ਆ ਰਿਹਾ, ਜੋ ਕਿ ਫਰੀਦਕੋਟ ਦੇ ਰਹਿਣ ਵਾਲੇ ਇੱਕ ਨੌਜਵਾਨ ਨੇ। ਆਪਾਂ ਗੱਲਬਾਤ ਕਰਾਂਗੇ ਉਹਨਾਂ ਕੀ ਮਸਲਾ ਹੈ, ਕੀ ਮਾਮਲਾ ਹੈਗਾ, ਜੋ ਉਹ ਕਿਤੇ ਨਾ ਕਿਤੇ ਉਸ ਫਿਲਮ ਨੂੰ ਲੈ ਕੇ ਉਹ ਉਹਦੇ ਵਿੱਚ ਅਜਿਹਾ ਕੋਈ ਸੀਨ ਹੈ ਜਿਸ ਦੇ ਉੱਤੇ ਉਹ ਆਪਣਾ ਦਾਅਵਾ ਕਰ ਰਹੇ ਨੇ। ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਬਰਾੜ ਪ੍ਰਿੰਸ ਹੈ ਜੀ।
ਪ੍ਰਭ ਜੀ, ਤੁਸੀਂ ਐਨੀਮਲ ਫਿਲਮ ਦੇ ਵਿੱਚ ਇਹ ਸ਼ਾਟ ਨੂੰ ਲੈ ਕੇ ਦਾਅਵਾ ਕਰ ਰਹੇ ਹੋ, ਕੀ ਉਹ ਮਸਲਾ ਹੈਗਾ, ਕੀ ਉਹ ਫੋਟੋ ਆ ਜਾਂ ਵੀਡੀਓ ਵਿੱਚ ਕੋਈ ਕੀ ਤੁਹਾਡੀ ਚੀਜ਼ ਜਿਹੜੀ ਹੈ ਉਹਦੇ ਵਿੱਚ ਯੂਜ਼ ਕੀਤੀ ਗਈ ਹੈ?
ਮੂਵੀ ਦੇ ਵਿੱਚ ਨਾ ਮੇਰੀ ਫੋਟੋ ਨੂੰ ਯੂਜ਼ ਕੀਤਾ ਗਿਆ ਹੈਗਾ। ਮੇਰੇ ਈਵਨ ਉਹਦੇ ਵਿੱਚ ਮੈਂ ਖੁਦ ਆ, ਮੇਰੇ ਮੰਮੀ ਨੇ, ਮੇਰੀ ਫੈਮਿਲੀ ਆ ਹਨਾ। ਤੋਂ ਕਾਫੀ ਪੁਰਾਣੀ ਫੋਟੋ ਸੀ ਇਹ, ਕਿਤੇ ਸ਼ੂਟ ਤੇ ਅਸੀਂ ਖਿੱਚੀ ਸੀ ਤੇ ਮੈਂ ਉਹਨੂੰ ਇਸ ਢੰਗ ਨਾਲ ਐਡਿਟ ਕੀਤਾ ਸੀਗਾ ਕਿ ਉਹ ਘੱਟੋ ਘੱਟ 100 ਸਾਲ ਪੁਰਾਣੀ ਲੱਗੇ।
ਅੱਛਾ।
ਤੋ ਜਦੋਂ ਮੂਵੀ ਮੈਂ ਵੇਖਣ ਗਿਆ ਤੇ ਮੈਨੂੰ ਉਦੋਂ ਇਹਦਾ ਚੀਜ਼ ਦਾ ਬਿਲਕੁਲ ਹੀ ਪਤਾ ਸੀਗਾ ਕਿ ਮੇਰੀ ਫੋਟੋ ਯੂਜ਼ ਹੋਈ ਹੈ, ਕਿਉਂਕਿ ਮੈਂ ਤਾਂ ਸਿਰਫ ਰਣਬੀਰ ਕਪੂਰ ਨੂੰ ਵੇਖਣ ਗਿਆ ਸੀ ਕਿ ਮੈਂ ਉਹਦਾ ਫੈਨ ਸੀਗਾ ਮੂਵੀ ਦੇ ਵਿੱਚ, ਬਹੁਤ ਸੋਹਣੀ ਮੂਵੀ ਸੀਗੀ। ਤੇ ਔਰ ਫਿਰ ਪਿੱਛੇ ਜੇ ਨੈਟਫਲਿਕਸ 'ਤੇ ਜਿਹੜੀ ਮੂਵੀ ਰਿਲੀਜ਼ ਹੋਈ ਹੈ ਤੇ ਮੇਰਾ ਭਾਣਜਾ ਰਾਤ ਨੂੰ ਵੇਂਹਦਾ ਪਿਆ ਸੀ, ਕਹਿੰਦਾ ਉਹਨੇ ਮੈਨੂੰ ਪਿਕਚਰ ਭੇਜੀ, ਕਹਿੰਦਾ ਬਹੁਤ ਵੱਡਾ ਸਰਪ੍ਰਾਈਜ਼ ਹੈ ਤੁਹਾਡੇ ਲਈ। ਮੈਂ ਕਿਹਾ ਕੀ? ਕਹਿੰਦਾ ਤੁਸੀਂ ਮੂਵੀ ਦੇ ਵਿੱਚ ਕੰਮ ਕੀਤਾ ਹਨਾ, ਐਨੀਮਲ ਦੇ ਵਿੱਚ। ਮੈਂ ਕਿਹਾ ਯਾਰ ਇਹ ਕਿਵੇਂ ਹੋ ਸਕਦਾ? ਕਹਿੰਦਾ ਨਹੀਂ, ਮੈਂ ਤੁਹਾਨੂੰ ਫੋਟੋ ਭੇਜਦਾ। ਉਹਨੇ ਮੈਨੂੰ ਭੇਜੀਆਂ ਤੇ ਮੈਂ ਬੜਾ ਸਰਪ੍ਰਾਈਜ਼ ਹੋਇਆ, ਖੁਸ਼ ਵੀ ਹੋਇਆ ਯਾਰ ਐਡੀ ਵੱਡੀ ਮੂਵੀ ਦੇ ਨਾਲ ਹਨਾ ਵੀ ਜੁੜਨਾ ਹਨਾ। ਤੇ ਪਰ ਮੈਨੂੰ ਇਹ ਹੋਇਆ ਯਾਰ ਵੀ ਮੇਰੀ ਫੋਟੋ ਯੂਜ਼ ਕੀਤੀ ਗਈ ਯਾਰ, ਕ੍ਰੈਡਿਟ ਤਾਂ ਮਿਲਣਾ ਚਾਹੀਦਾ ਸੀ ਹਨਾ। ਤੇ ਉਸ ਚੀਜ਼ ਦਾ ਥੋੜਾ ਮਲਾਲ ਹੈਗਾ।
ਇਹ ਤੁਹਾਡੇ ਜਾਣੀ ਕਿ ਉਹ ਜੋ ਤੁਹਾਡੇ ਭਾਂਜੇ ਨੇ ਦੱਸਿਆ ਫਿਰ ਉਹਦੇ ਬਾਰੇ, ਤੇ ਕਿਹੜੀ ਉਹ ਫੋਟੋ ਸੀਗੀ ਜਿਹੜੀ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਤੁਹਾਨੂੰ ਪੁੱਛੇ ਬਿਨਾਂ ਜਿਹੜੀ ਇਹ ਲੱਗੀ ਹੈਗੀ ਹੈ?
ਹਾਂ, ਮੈਂ ਤੁਹਾਨੂੰ ਫੋਨ 'ਚ ਦਿਖਾਉਣਾ, ਲੇਕਿਨ ਤੁਸੀਂ ਇਹ ਪਿਕਚਰ ਮੈਥੋਂ ਲੈ ਵੀ ਲਓ ਜੇ, ਉੱਥੇ ਜ਼ਿਆਦਾ ਵਧੀਆ ਦਿਸਣੀ ਹੈ। ਤੇ ਇਹ ਪਿਕਚਰ ਆ ਜੀ।
ਇਹਦੇ ਵਿੱਚ ਸਾਰੇ ਫੈਮਿਲੀ ਮੈਂਬਰ ਵਿੱਚ?
ਹਾਂਜੀ, ਮੋਸਟਲੀ ਫੈਮਿਲੀ ਮੈਂਬਰ ਆ ਜੀ ਹਨਾ, ਮੇਰੇ ਮਦਰ ਨੇ, ਮੇਰੇ ਸਿਸਟਰ ਨੇ ਹਨਾ, ਕੋਈ ਯਾਰ ਦੋਸਤ ਨੇ ਹਨਾ। ਤੇ ਇਹ ਪਿਕਚਰ ਆ ਲੱਗੀ ਹੋਈ ਹੈ ਪਿੱਛੇ ਕੀਤੀ ਗਈ ਹੈ। ਤੇ ਤੁਸੀਂ ਮੂਵੀ ਤੁਸੀਂ ਦੇਖੋਗੇ ਤਾਂ ਆਹ ਸੀਨ ਦੇ ਵਿੱਚ ਆਹ ਪਿਕਚਰ ਦੇਖੋ, ਇਹ ਵੀ ਕਿੱਥੋਂ ਸੋਸ਼ਲ ਮੀਡੀਆ ਤੋਂ ਉਠਾਇਆ ਗਿਆ ਸੀਗਾ। ਤੇ ਇਹ ਪਿਕਚਰ ਵਿੱਚ ਮੇਰੀ ਫੋਟੋ ਬਾਰੇ ਗੱਲ ਹੁੰਦੀ ਪਈ ਹੈ, ਠੀਕ ਹੈ, ਇਹ ਫੋਟੋ ਕਿੱਥੋਂ ਕਿਵੇਂ ਲਈ ਗਈ ਹੈ ਹਨਾ।
ਇਹ ਡਾਇਰੈਕਟਰ ਇਹਨਾਂ ਦੇ।
ਤੇ ਇਹ ਮੇਰੀ ਫੋਟੋ ਬਾਰੇ ਡਿਸਕਸ ਕਰਦੇ ਪਏ ਜਿਹੜੇ ਡਾਇਰੈਕਟਰ ਸੀਗੇ ਹਨਾ। ਤੋ ਇਹ ਚੀਜ਼ ਬਾਰੇ ਬਸ ਥੋੜਾ ਹੁੰਦਾ ਕਿ ਯਾਰ ਦੱਸਣਾ ਬਣਦਾ ਸੀ ਉਹਨਾਂ ਨੂੰ ਕਿ ਪੁੱਛਣਾ ਬਣਦਾ ਸੀਗਾ ਹਨਾ, ਫੋਟੋ ਅੱਛਾ ਕਿੱਥੋਂ ਚੱਕੀ ਮੈਨੂੰ ਇਹ ਵੀ ਨਹੀਂ ਪਤਾ, ਕਿਉਂਕਿ ਮੈਂ ਸੋਸ਼ਲ ਮੀਡੀਆ ਤੇ ਅਕਸਰ ਪਿਕਚਰ ਪਾਉਂਦਾ ਰਹਿੰਦਾ ਹਨਾ। ਤੇ
ਇਹ ਫੋਟੋ ਦੀ ਗੱਲ ਕਰੀਏ, ਕਿੰਨੀ ਕੁ ਪੁਰਾਣੀ ਫੋਟੋ ਜਿਹੜੀ ਹੈਗੀ ਹੈ?
ਇਹ 4-5 ਸਾਲ, 5 ਸਾਲ ਹੋ ਗਏ ਜੀ ਪੁਰਾਣੀ ਪਿਕਚਰ।
500 ਪੁਰਾਣੀ।
ਹਾਂਜੀ,
ਮੈਨੂੰ ਲੱਗਦਾ ਕਿਤੇ ਨਾ ਲੱਗਦਾ ਨਹੀਂ ਉਹਦਾ ਵੀ ਉਹ ਪੁਰਾਣੀ ਲੁੱਕ ਕਰਕੇ, ਕਿਉਂਕਿ ਫਿਲਮ ਕਿਤੇ ਨਾ ਕਿਤੇ ਉਹਨਾਂ ਨੇ ਪੰਜਾਬੀਆਂ ਦੇ ਵਿੱਚ ਵੀ ਟਾਰਗੇਟ ਕਰਕੇ ਬਣਾਈ ਗਈ ਸੀ, ਪੰਜਾਬੀਆਂ ਨੂੰ ਜਿਹੜਾ ਅੱਗੇ ਰੱਖਿਆ ਗਿਆ ਸੀ, ਵੀ ਉਹ ਚੀਜ਼ ਨੂੰ ਲੱਗ ਕੇ ਵੀ ਉਹਨਾਂ ਨੇ ਲੱਗਾ ਤੁਹਾਡੀ ਲੁੱਕ ਜਿਵੇਂ ਇਹ ਪੁਰਾਣੇ ਟਾਈਪ ਦੀ ਫੋਟੋ ਦੇ ਵਿੱਚ ਲੱਗ ਰਹੀ ਹੈਗੀ ਹੈ।
ਹਾਂਜੀ, ਉਹ ਮੈਂ ਆਪਣੀ ਲੁੱਕ ਕ੍ਰੀਏਟ ਹੀ ਇੱਦਾਂ ਦੀ ਕੀਤੀ ਸੀ ਕਿ ਮੈਂ ਵੀ ਕਮ ਸੇ ਕਮ ਵੀ ਆਪਦੇ ਦਾਦੇ ਪੜਦਾਦਿਆਂ ਦੇ ਵੇਲੇ ਦਾ ਲੱਗਾ, ਹੁਣ ਐਡਿਟ ਵੀ ਉੱਦਾਂ ਕੀਤਾ ਸੀ, ਮੇਰੀ ਲੁੱਕ ਵੀ ਉੱਦਾਂ ਦੀ ਬਣੀ ਹੋਈ ਸੀ ਹਨਾ ਉਹ ਫੋਟੋ ਦੇ ਵਿੱਚ। ਤੇ ਉਹਨਾਂ ਨੇ ਮੇਰੀ ਫੋਟੋ ਨੂੰ ਆਪਣੇ ਪੁਰਾਣੇ ਜਿਹੜੇ ਬਜ਼ੁਰਗ ਹੁੰਦੇ ਉਹ ਸ਼ੋਅ ਕੀਤੇ ਵੀ ਸਾਡੇ ਫੈਮਿਲੀ ਮੈਂਬਰ ਆ, ਰਾਈਟ। ਤੇ ਉਸ ਹਿਸਾਬ ਦਾ ਉਹਨਾਂ ਨੇ ਲੁੱਕ ਮੇਰੀ ਫੋਟੋ ਆਪਦੇ ਘਰ ਦੇ ਵਿੱਚ ਲਾਈ ਸੀਗੀ ਰਣਬੀਰ ਕਪੂਰ ਹੋਰਾਂ ਨੇ। ਤੇ
ਤੇ ਆਪਾਂ ਪ੍ਰੋਫੈਸ਼ਨਲੀ ਗੱਲ ਕਰੀਏ, ਤੁਸੀਂ ਇੱਕ ਐਜ਼ ਏ ਫੋਟੋਗ੍ਰਾਫਰ ਵੀ ਹੋ ਪ੍ਰੋਫੈਸ਼ਨਲ, ਤੇ ਨਾਲ ਹੋਰ ਕੀ ਤੁਸੀਂ ਕਰਦੇ ਹੋ?
ਮੈਂ ਕਾਫੀ ਟਾਈਮ ਮਾਡਲਿੰਗ ਕੀਤੀ ਹੈ ਜੀ, ਹੁਣ ਵੀ ਕਰਦਾ ਮੈਂ। ਤੇ ਮੈਂ ਇੰਟਰਸਟਡ ਆ ਫਿਲਮ ਲਾਈਨ ਦੇ ਵਿੱਚ ਵੀ। ਪਿੱਛੇ ਜਿਹੇ ਇੱਕ ਮੂਵੀ ਸੀ ਪੰਜਾਬੀ ਵਿੱਚ ਬੋਲੂੰਗਾ ਤੇਰੇ, ਉਹਦੇ ਵਿੱਚ ਮੇਰਾ ਛੋਟਾ ਜਿਹਾ ਕਰੈਕਟਰ ਸੀ, ਖੈਰ ਤਾਂ ਕਾਮੇਡੀ ਮੂਵੀ ਸੀ, ਮੇਰਾ ਥੋੜਾ ਨੈਗੇਟਿਵ ਕਰੈਕਟਰ ਸੀ ਉਹਦੇ ਵਿੱਚ ਹਨਾ। ਤੇ ਅੱਗੇ ਵੀ ਇੱਕ ਦੋ ਵੈਬ ਸੀਰੀਜ਼ ਆ ਰਹੀਆਂ। ਤੇ ਪਿੱਛੇ ਜੇ ਥੋੜਾ ਬਹੁਤ ਲਿਖਣ ਦਾ ਸ਼ੌਂਕ ਜਾਗ ਗਿਆ, ਸ਼ਾਇਰੋ ਸ਼ਾਇਰੀ ਦਾ ਸ਼ੌਂਕ ਜਾਗ ਗਿਆ।
ਓਕੇ।
ਤੇ
ਇਹਦੇ ਫੋਟੋ ਬਾਰੇ ਤੁਸੀਂ ਅੱਗੇ ਕਿਸੇ ਨਾਲ ਗੱਲਬਾਤ ਕੀਤੀ ਹੈ, ਜਾਂ ਜਿਵੇਂ ਤੁਸੀਂ ਹੁਣ ਮਾਡਲਿੰਗ ਲਾਈਨ ਦੇ ਵਿੱਚ ਅੱਗੇ ਕਿਸੇ ਨਾਲ ਕੋਈ ਵਾਰ ਗੱਲਬਾਤ ਕਰਦੇ ਆ ਕਿ ਡਾਇਰੈਕਟਰ ਤੱਕ ਇਹ ਜਿਹੜੀ ਗੱਲ ਪਹੁੰਚਾਈ ਜਾਵੇ?
ਮੈਨੂੰ ਕਾਫੀ ਸਲਾਹ ਦਿੰਦੇ ਪਏ ਕਿ ਹਾਂ ਯਾਰ ਵੀ ਤੂੰ ਕਲੇਮ ਕਰ ਸਕਦਾ ਗਾ ਇਸ ਚੀਜ਼ 'ਤੇ, ਤੇ ਵੀ ਤੈਨੂੰ ਕਲੇਮ ਮਿਲਣਾ ਚਾਹੀਦਾ ਹਨਾ, ਤੇਰੀ ਪਿਕਚਰ ਨੂੰ ਯੂਜ਼ ਕੀਤਾ ਗਿਆ ਹਨਾ। ਤੇ ਕਿਸੇ ਕਿਸੇ ਜਗ੍ਹਾ ਤੇ ਮੈਨੂੰ ਬੜੀ ਖੁਸ਼ੀ ਮਿਲਦੀ ਵੀ ਕਿ ਐਡੀ ਵੱਡੀ ਫਿਲਮ ਦੇ ਵਿੱਚ ਮੇਰੀ ਫੋਟੋ ਆਣੀ, ਹਨਾ, ਤੇ ਫਿਰ ਇਹ ਮਲਾਲ ਹੁੰਦਾ।
ਖੁਸ਼ੀ ਵੀ ਹੈ ਕਿਤੇ ਹਾਂ, ਕਿਉਂਕਿ ਉਹਦੇ ਵਿੱਚ ਵੇਖਿਆ ਤੁਹਾਡਾ ਲੋਗੋ ਉੱਪਰ ਲੱਗਾ ਹੋਇਆ ਆਪਦਾ ਬਰਾੜ ਪ੍ਰਿੰਸ ਦਾ ਫੋਟੋਗ੍ਰਾਫੀ ਦਾ ਨਾ।
ਹਾਂ ਹਾਂ, ਤੋ ਇਹ ਮਲਾਲ ਇਹ ਹੁੰਦਾ ਕਿ ਯਾਰ ਵੀ ਉਹਨਾਂ ਨੂੰ ਪੁੱਛਣਾ ਤਾਂ ਬਣਦਾ ਸੀਗਾ, ਚਲੋ ਕ੍ਰੈਡਿਟ ਦੇਣਾ ਬਣਦਾ ਸੀ, ਹਨਾ, ਤੇ ਬਾਕੀ ਦੇਖਦੇ ਹਾਂ।
ਕੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਾਨੂੰਨੀ ਪ੍ਰਕਿਰਿਆ ਵਿੱਚ ਵੀ ਪਾਉਂਗੇ? ਕਿਉਂਕਿ ਜਿਵੇਂ ਇੱਕ ਤੋਂ ਪਹਿਲਾਂ ਇੱਕ ਗਾਣੇ ਦਾ ਚਰਚਾ ਚੜਿਆ ਸੀ, ਅਰਜੁਨ ਵੈਲੀ ਦੇ ਵੀ ਕਾਫੀ ਵਿਵਾਦ ਹੋਇਆ ਸੀ ਉਸ ਸਮੇਂ, ਸਾਹਮਣੇ ਆਇਆ ਸੀ ਕਿ ਉਹਨਾਂ ਦਾ ਪਹਿਲਾਂ ਗਾਇਆ ਗਿਆ ਸੀਗਾ।
ਹਾਂਜੀ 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 ਹਾਂਜੀ। ਨਹੀਂ, ਮੇਰੀ ਚੱਲਦੀ, ਮੇਰੇ ਦੋਸਤ ਦੋ ਐਡਵੋਕੇਟ ਦੋਸਤ ਹੈਗੇ ਆ, ਤੇ ਉਹ ਕਹਿੰਦੇ ਪਏ ਕਿ ਕੋਈ ਗੱਲ ਨਹੀਂ, ਤੁਸੀਂ ਦੱਸੋ ਕਿੱਦਾਂ ਕਰਨਾ, ਹਨਾ, ਆਪਾਂ ਤੇ ਬਾਕੀ ਵੇਖਦੇ ਹਾਂ।
ਯਾਨੀ ਕਿ ਇੱਕ ਪਾਸੇ ਖੁਸ਼ੀ ਵੀ ਹੈ ਵੀ ਵੱਡੀ ਫਿਲਮ ਦੇ ਵਿੱਚ,
ਹਾਂ, ਪਰ ਗੱਲ ਇਹ ਕਿ ਮੈਂ ਲੜਨ ਲੜਨ ਭਿੜਨ ਵਾਲਾ ਬੰਦਾ ਹੈ ਨਹੀਂਗਾ, ਤੇ ਕਿਉਂਕਿ ਜਿਹੜੇ ਆਰਟਿਸਟ ਬੰਦੇ ਨਾ ਬੜੇ ਸੌਫਟ ਹੁੰਦੇ ਆ, ਹਨਾ, ਤੇ ਉਹਨਾਂ ਨੂੰ ਕਿਤੇ ਨਾ ਆਈ ਮੀਨ ਤੂੰ ਤੂੰ ਮੈਂ ਮੈਂ ਕਰਨ ਦਾ ਜਾਂ ਕਿਵੇਂ, ਹਨਾ, ਬਾਕੀ ਵੇਖਦੇ ਹਾਂ, let us ਸੀ।
ਹਾਂ ਯਾਨੀ ਕਿ ਇੱਕ ਗੱਲ ਇਹ ਵੀ ਹੈ ਵੀ ਕਿਤੇ ਨਾ ਕਿਤੇ ਤੁਹਾਡੀ ਕਲਾ ਜੇਕਰ ਦਿਸੀ ਹੈ ਤੇ ਤੁਹਾਡੀ ਕਲਾ ਨੂੰ ਭੱਜਣੇ ਕਿ ਨਿਖਾਰਿਆ, ਤੁਸੀਂ ਇਹ ਚੀਜ਼ ਨੂੰ ਪੇਸ਼ ਕੀਤਾ, ਤੁਹਾਨੂੰ ਵੀ ਕਿਤੇ ਨਾ ਕਿਤੇ ਅੱਗੇ ਕ੍ਰੈਡਿਟ ਇਹ ਚੀਜ਼ ਦਾ ਮਿਲਣਾ ਚਾਹੀਦਾ ਹੈਗਾ।
ਹਾਂ, ਬਿਲਕੁਲ ਬਿਲਕੁਲ ਚਾਹੀਦਾ ਜੀ, ਬਿਲਕੁਲ ਚਾਹੀਦਾ, ਕਿਉਂਕਿ ਐਡੀ ਵੱਡੀ ਮੂਵੀ ਦੇ ਵਿੱਚ ਪਿਕਚਰ ਆਣੀ, ਹਨਾ, ਉਹਨਾਂ ਨੇ ਸੋਸ਼ਲ ਮੀਡੀਆ ਚੱਕੀ ਹੈ ਪਿਕਚਰ, ਤੇ ਉਹਨਾਂ ਨੂੰ ਚਾਹੀਦਾ ਸੀਗਾ ਕਿ ਪੁੱਛਣਾ ਔਰ ਮੈਨੂੰ ਕ੍ਰੈਡਿਟ ਦੇਣਾ ਚਾਹੀਦਾ ਸੀ ਵੀ ਹਾਂ ਬਈ ਜੋ ਵੀ ਬਣਦਾ ਸੀ, ਹਨਾ, ਯੂਜ਼ ਕੀਤੀ ਗਈ ਪਿਕਚਰ, ਹਨਾ।
ਤਾਂ ਵੀ ਫੋਨ ਯੂਜ਼ ਕੀਤੀ ਫਿਲਮ ਦੇ
ਤੇ ਜਾਂ ਤਾਂ ਹੋਵੇ ਨਾ ਕਾਫੀ ਸੈਂਕੜੇ ਦੀ ਗਿਣਤੀ 'ਚ ਪਿਕਚਰ ਲੱਗਿਆ ਹੋਣ, ਹਨਾ, ਦੋ ਚਾਰ ਪਿਕਚਰ ਸੀ, ਉਹਦੇ ਵਿੱਚ ਇੱਕ ਪਿਕਚਰ ਮੇਰੀ ਲੱਗੀ।
ਅਹਿਮ ਵੀ ਗੱਲ ਹੋਈ ਹੈ ਪਿਕਚਰ ਨੂੰ ਫੈਮਿਲੀ ਦੇ ਵਿੱਚ ਜਦੋਂ ਜਾਈਏ, ਇਹ ਵੀ ਗੱਲ ਅਹਿਮ ਹੈਗੀ ਸ਼ੋਰਟ ਦੇ ਵਿੱਚ ਹੈਗੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਉਹਨਾਂ ਨੇ ਆਪਣੇ ਦਾਦੇ ਪੜਦਾਦੇ ਵਿਖਾਏ ਆ ਵੀ ਸਾਡੇ ਫਲਾਣੇ ਸੀਗੇ, ਹਨਾ, ਤੇ ਉਹ ਚੀਜ਼ ਹੈਗੀ ਹੈ।
ਸੋ ਇਹ ਸਨ ਫਰੀਦਕੋਟ ਦੇ ਰਹਿਣ ਵਾਲੇ ਬਰਾੜ ਪ੍ਰਿੰਸ, ਜੋ ਇੱਕ ਪ੍ਰੋਫੈਸ਼ਨਲ ਫੋਟੋਗ੍ਰਾਫੀ ਤੇ ਨਾਲ ਮਾਡਲਿੰਗ ਵੀ ਕਰਦੇ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਜਿਹੜੀ ਫੋਟੋ ਹੈਗੀ ਆ ਉਹ ਫਿਲਮ ਦੇ ਵਿੱਚ ਜਿਹੜੀ ਯੂਜ਼ ਕੀਤੀ ਗਈ, ਉਹਨਾਂ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪਰਸਨਲ ਪਾਈ ਗਈ ਸੀਗੀ, ਤੇ ਪਰ ਇਸ ਬਾਰੇ ਉਹਨਾਂ ਨੂੰ ਕੋਈ ਵੀ ਕ੍ਰੈਡਿਟ ਨਹੀਂ ਦਿੱਤਾ ਗਿਆ। ਵੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਕਹਿਣਾ ਕਿਤੇ ਨਾ ਕਿਤੇ ਇਹ ਕਾਨੂੰਨੀ ਜਿਹੜੇ ਹੈ ਸਹਾਰਾ ਵੀ ਲੈ ਸਕਦੇ ਹਨ, ਤੇ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਇਸ ਫੋਟੋ ਬਾਰੇ ਹੁਣ ਅਗਲਾ ਕੀ ਜਿਹੜਾ ਨਿਕਲ ਕੇ ਆਉਂਦਾ, ਕੀ ਫਿਲਮ ਦੇ ਨਿਰਮਾਤਾ ਜਾਂ ਡਾਇਰੈਕਟਰ ਇਸ ਵਿੱਚ ਕੋਈ ਨਵੀਂ ਗੱਲ ਕੱਢਦੇ ਨੇ ਜਾਂ ਇਹਨਾਂ ਨਾਲ ਕੋਈ ਗੱਲਬਾਤ ਹੁੰਦੀ ਹੈ ਇਸ ਨੂੰ ਲੈ ਕੇ ਕਿ ਇਹ ਕੀ ਹੁਣ ਅਗਲੀ ਕਾਰਵਾਈ ਕਰਦੇ ਨੇ। ਕੈਮਰਾਮੈਨ ਧਰਮਿੰਦਰ ਦੇ ਨਾਲ jagbani ਟੀਵੀ ਲਈ ਜਗਤਾਰ ਸਿੰਘ।